ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਮਤਲਬ ਭਾਰਤ ਦਾ ਆਜ਼ਾਦੀ ਦਿਹਾੜਾ, ਭਾਰਤ ਦਾ ਸੁਤੰਤਰਤਾ ਦਿਵਸ। ਇਹ ਉਹ ਦਿਨ ਸੀ ਜਿਸ ਨੂੰ ਸਾਰਾ ਭਾਰਤ, ਭਾਰਤ ਦੇ ਲੋਕ ਬੜੀ ਬੇਸਬਰੀ ਨਾਲ ਉਡੀਕ ਕਰ ਰਹੇ ਸੀ, ਜਿਸ ਦੇ ਦਿਨ ਨੂੰ ਦੇਖਣ ਲਈ ਅਣਗਿਣਤ ਸਾਡੇ ਸੂਰਵੀਰਾਂ ਨੇ ਆਪਣੀ ਜਾਨਾਂ ਦੀਆਂ ਕੁਰਬਾਨੀਆਂ ਦਿੱਤੀਆਂ। ਲਗਭਗ ਦੋ ਸੌ ਸਾਲ ਦੀ ਜਿਹੜੀ ਗੁਲਾਮੀ ਸੀ ਅੰਗਰੇਜ਼ ਹਕੂਮਤ ਦੀ, ਇਸ ਦਿਨ ਉਹ ਖਤਮ ਹੋ ਗਈ ਸੀ ਅਤੇ ਭਾਰਤ ਜਿਹੜਾ ਸੀਗਾ, ਭਾਰਤ ਦੇ ਲੋਕ ਸੀਗੇ, ਉਹ ਆਜ਼ਾਦ ਫਿਜ਼ਾ ਦੇ ਵਿੱਚ ਸਾਹ ਲੈ ਰਹੇ ਸੀ ਇਸ ਦਿਨ। ਇਸ ਦਿਨ ਜਦੋਂ ਕਿ ਆਜ਼ਾਦੀ ਮਿਲਣ ਦੀ ਖੁਸ਼ੀ ਦੇ ਵਿੱਚ ਸਾਰੇ ਮੁਲਕ ਦੇ ਵਿੱਚ ਉਤਸ਼ਾਹ ਦਾ ਮਾਹੌਲ ਸੀ, ਜਸ਼ਨ ਦਾ ਮਾਹੌਲ ਸੀ, ਹੁਲਾਸ ਸੀ, ਇੱਕ ਦੂਜੇ ਨੂੰ ਲੋਕ ਮੁਬਾਰਕਬਾਦ ਦੇ ਰਹੇ ਸੀ, ਉੱਥੇ ਸਭ ਤੋਂ ਵੱਧ ਕੁਰਬਾਨੀਆਂ ਦੇਣ ਵਾਲੇ ਪੰਜਾਬ ਦੇ ਵਿੱਚ ਬਿਲਕੁਲ ਇੱਥੋਂ ਉਲਟ ਮਾਹੌਲ ਸੀ। ਇੱਥੇ ਕੋਈ ਖੁਸ਼ੀ ਦਾ ਮਾਹੌਲ ਨਹੀਂ ਸੀ, ਇੱਥੇ ਦੁੱਖ ਦਾ ਮਾਹੌਲ ਸੀ, ਇੱਥੇ ਚੀਕ ਪੁਕਾਰ ਸੀ, ਇੱਥੇ ਮੌਤਾਂ ਸੀ, ਬਲਾਤਕਾਰ ਸੀ, ਉਜਾੜਾ ਸੀ ਅਤੇ ਪੁਕਾਰ ਸੀ ਮਦਦ ਲਈ। ਆਖਰ ਕੀ ਹੋ ਗਿਆ ਸੀ ਇਸ ਤਰੀਕੇ ਦਾ ਕਿ ਸਭ ਤੋਂ ਵੱਧ ਬਹਾਦਰ ਕੌਮ, ਸਭ ਤੋਂ ਵੱਧ ਕੁਰਬਾਨੀਆਂ ਦੇਣ ਵਾਲੇ ਪੰਜਾਬ ਨਾਲ ਇਸ ਤਰੀਕੇ ਨਾਲ ਵਿਵਹਾਰ ਜਿਹੜਾ ਉਹ ਕੀਤਾ ਗਿਆ, ਉਹ ਇਸ ਤਰੀਕੇ ਦੇ ਨਾਲ ਉਹ ਇਸ ਤਰ੍ਹਾਂ ਦੇ ਮਾਹੌਲ ਦਾ ਸ਼ਿਕਾਰ ਬਣਿਆ। ਸਭ ਤੋਂ ਵੱਡੀ ਗੱਲ ਕਿ ਜਦੋਂ ਧਰਮ ਦੇ ਆਧਾਰ 'ਤੇ ਜੇਕਰ ਪਾਕਿਸਤਾਨ ਮੁਸਲਮਾਨਾਂ ਦੇ ਲਈ ਬਣ ਸਕਦਾ ਸੀ, ਤਾਂ ਉਸ ਵਕਤ ਪੰਜਾਬ ਨੂੰ ਵੱਖਰਾ ਇੱਕ ਰਾਜ, ਵੱਖਰਾ ਇੱਕ ਸੂਬਾ ਆਜ਼ਾਦ ਦੇਸ਼ ਦੇ ਰੂਪ ਦੇ ਵਿੱਚ ਉਹ ਵਿਕਸਿਤ ਕਿਉਂ ਨਹੀਂ ਕੀਤਾ ਜਾ ਸਕਿਆ? ਇਹ ਸੰਕਲਪ ਸਿਰੇ ਕਿਉਂ ਨਾ ਚੜ੍ਹ ਸਕਿਆ? ਇਹ ਇੱਕ ਬੜਾ ਮਹੱਤਵਪੂਰਨ ਵਿਸ਼ਾ ਹੈ, ਕਿਉਂਕਿ ਪੰਜਾਬ ਦੇ ਵਿੱਚ ਜੇ ਸਿੱਖ ਨੇ ਉਹ ਸਿਰਫ ਪੰਜਾਬ ਦੇ ਵਿੱਚ ਹੀ ਨੇ। ਬੇਸ਼ੱਕ ਅੱਜ ਪੰਜਾ ਪੰਜਾਬ ਦੇ ਵਿੱਚ ਸਿੱਖ ਜਿਹੜੇ ਨੇ ਉਹ ਬਹੁ ਗਿਣਤੀ ਵਿੱਚ ਨੇ, ਬੇਸ਼ੱਕ ਉਸ ਵਕਤ ਉਹ ਬਹੁ ਗਿਣਤੀ ਵਿੱਚ ਨਹੀਂ ਸੀ, ਪਰ ਵੱਡੀ ਗਿਣਤੀ ਵਿੱਚ ਜਿਹੜੇ ਪੰਜਾਬ ਦੇ ਵਿੱਚ ਜਿਹੜੇ ਸਿੱਖ ਸੀ ਉਹ ਵਸਦੇ ਸੀ। ਜੇਕ ਜੇਕਰ ਕੁਰਬਾਨੀ ਦੀ ਗੱਲ ਕਰਦੇ ਹਾਂ ਆਪਾਂ, ਤਾਂ ਕਰੀਬ ਟੋਟਲ ਜੋ ਕੁਰਬਾਨੀਆਂ ਦਿੱਤੀਆਂ, ਜੇ ਕੰਪੈਰੀਜ਼ਨ ਕਰੀਏ ਬਾਕੀ ਦੇਸ਼ ਅਤੇ ਪੰਜਾਬ ਦਾ, ਤਾਂ ਅੱਸੀ ਪਰਸੈਂਟ ਜਿਹੜੀਆਂ ਕੁਰਬਾਨੀਆਂ ਦੱਸੀਆਂ ਜਾਂਦੀਆਂ ਨੇ ਕਿ ਉਹ ਪੰਜਾਬ ਦੇ ਹਿੱਸੇ ਆਈਆਂ ਨੇ। ਬੇਸ਼ੱਕ ਜਿਹੜੀ ਉਸ ਵਕਤ ਆਬਾਦੀ ਸੀ ਪੰਜਾਬ ਦੀ, ਉਹ ਪੰਜਾਬ ਦੇ ਸਿੱਖਾਂ ਦੀ ਜਾਂ ਆਲੇ ਦੁਆਲੇ ਸਟੇਟਾਂ ਵਿੱਚ ਵਸਦੇ ਸਿੱਖਾਂ ਦੀ ਜਾਂ ਪੂਰੇ ਦੇਸ਼ ਦੇ ਵਿੱਚ ਸਿੱਖਾਂ ਦੀ ਕਹਿ ਲਈਏ ਆਪਾਂ, ਉਹ ਕਰੀਬ ਕਰੀਬ ਡੇਢ ਕੁ ਪਰਸੈਂਟ ਹੀ ਸੀ ਅਤੇ ਕੁਰਬਾਨੀਆਂ ਕਰੀਬ ਕਰੀਬ ਅੱਸੀ ਪਰਸੈਂਟ। ਤਾਂ ਇਹਦੇ ਹੋਣ ਦੇ ਬਾਵਜੂਦ ਵੀ ਮੁਸਲਮਾਨਾਂ ਲਈ ਇੱਕ ਵੱਖਰੀ ਸਟੇਟ, ਵੱਖਰਾ ਦੇਸ਼ ਧਰਮ ਦੇ ਆਧਾਰ 'ਤੇ ਬਣ ਗਿਆ ਅਤੇ ਧਰਮ ਦੇ ਆਧਾਰ 'ਤੇ ਤਾਂ ਸਿੱਖਾਂ ਨੂੰ ਇੱਕ ਵੱਖਰੀ ਸਟੇਟ, ਵੱਖਰਾ ਮੁਲਕ ਕਿਉਂ ਨਾ ਬਣ ਸਕਿਆ? ਇਹ ਇੱਕ ਚਰਚਾ ਦਾ ਵਿਸ਼ਾ, ਇਹ ਇੱਕ ਵਿਚਾਰਨ ਦਾ ਵਿਸ਼ਾ।
ਜੇ ਆਪਾਂ ਇਹਦੀ ਮੰਗ ਦੀ ਗੱਲ ਕਰੀਏ ਜਾਂ ਇੱਕ ਲੋੜ ਦੀ ਗੱਲ ਕਰੀਏ, ਇੱਕ ਮੁੱਢਲੇ ਜੋ ਜ਼ਰੂਰਤ ਹੁੰਦੀ ਹੈ ਉਹਦੀ ਗੱਲ ਕਰੀਏ, ਤਾਂ ਦੋ ਗੱਲਾਂ ਇੱਥੇ ਉੱਭਰ ਕੇ ਆਉਂਦੀਆਂ ਨੇ ਜਿਸ ਕਾਰਨ ਇਹ ਜਿਹੜਾ ਦਾਅਵਾ ਸੀਗਾ ਜਾਂ ਇਹ ਸੰਕਲਪ ਸੀਗਾ ਉਹ ਸਿਰੇ ਨਾ ਚੜ੍ਹਨ ਦਾ ਕਾਰਨ ਆਪਾਂ ਫਿਲਹਾਲ ਆਪਾਂ ਨੂੰ ਮੋਟੇ ਤੌਰ 'ਤੇ ਨਜ਼ਰ ਆਉਂਦੀਆਂ ਨੇ। ਕਾਰਨ ਹੋਰ ਵੀ ਬਹੁਤ ਹੋ ਸਕਦੇ ਨੇ, ਪਰ ਮੋਟੇ ਤੌਰ 'ਤੇ ਜੋ ਕਾਰਨ ਨੇ ਜੋ ਸਾਹਮਣੇ ਸਾਡੇ ਸਾਹਮਣੇ ਆਉਂਦੇ ਨੇ, ਉਹ ਮੋਟੇ ਤੌਰ 'ਤੇ ਦੋ ਕਾਰਨ ਨਜ਼ਰ ਆਉਂਦੇ ਨੇ। ਨੰਬਰ ਇੱਕ ਜਿਹੜੀ ਹੈ ਆਬਾਦੀ। ਜਿਵੇਂ ਕਿ ਪਹਿਲਾਂ ਗੱਲ ਹੋ ਚੁੱਕੀ ਹੈ ਕਿ ਪੰਜਾਬ ਦੀ ਉਸ ਵਕਤ ਜਿਹੜੀ ਆਬਾਦੀ ਸੀ ਉਹ ਕਰੀਬ ਡੇਢ ਕੁ ਪਰਸੈਂਟ ਹੀ ਸੀ, ਕਿ ਇੰਨੀ ਘੱਟ ਆਬਾਦੀ ਦੇ ਨਾਲ ਦੂਸਰੇ ਵੱਖਰੇ ਮੁਲਕ ਦੇ ਰੂਪ ਦੇ ਵਿੱਚ ਜਿਹੜਾ ਇੱਕ ਸੰਕਲਪ ਸੀਗਾ ਉਹ ਪੂਰਾ ਹੋਣ ਦੇ ਚਾਂਸ ਬੜੇ ਘੱਟ ਸੀ। ਦੂਸਰੀ ਜਿਹੜੀ ਮੁੱਖ ਜਿਹੜੀ ਕਾਰਨ ਸੀ ਉਹ ਇਹ ਸੀ ਕਿ ਮੁਸਲਮਾਨ ਜਿਹੜੇ ਸੀਗੇ ਉਹ ਮੁਸਲਿਮ ਲੀਗ ਦੀ ਅਗਵਾਈ ਦੇ ਵਿੱਚ ਕਰੀਬ ਉੱਨੀ ਸੌ ਤੀਹ ਤੋਂ ਇਸ ਸੰਕਲਪ ਦੇ ਪਿੱਛੇ ਲੱਗੇ ਹੋਏ ਸੀ, ਇਸ ਮੰਗ ਦੇ ਪਿੱਛੇ ਲੱਗੇ ਹੋਏ ਸੀ, ਇੱਕ ਇਸ ਮੰਗ ਨੂੰ ਉਭਾਰਨ ਦੇ ਵਿੱਚ ਲੱਗੇ ਹੋਏ ਸੀ। ਆਪਣੇ ਲਈ ਆਜ਼ਾਦ ਮੁਲਕ ਲੈਣ ਦੇ ਲਈ ਕਿਸੇ ਨਾ ਕਿਸੇ ਰੂਪ ਦੇ ਵਿੱਚ ਉਹ ਜਿਹੜੀ ਇਹ ਮੰਗ ਸੀਗੀ ਉਹ ਉਭਾਰੀ ਜਾ ਰਹੀ ਸੀ। ਬੇਸ਼ੱਕ ਉੱਨੀ ਸੌ ਤੀਹ ਦੇ ਵਿੱਚ ਜਦੋਂ ਪਹਿਲੀ ਵਾਰੀ ਇਹ ਮੰਗ ਜਿਹੜੀ ਉੱਭਰੀ ਸੀ, ਉਹ ਉਸ ਵਕਤ ਮੁਸਲਮਾਨਾਂ ਲਈ ਇੱਕ ਵੱਖਰੇ ਆਜ਼ਾਦ ਮੁਲਕ ਦੀ ਨਹੀਂ ਸੀ, ਪਰ ਉਸ ਵਕਤ ਮੁਸਲਮਾਨਾਂ ਲਈ ਇੱਕ ਵੱਖਰੀ ਸਟੇਟ ਜਾਂ ਉਹਨਾਂ ਲਈ ਇੱਕ ਇਸ ਤਰ੍ਹਾਂ ਦਾ ਸਟਰਕਚਰ ਜਿਹੜਾ ਉਹ ਉਭਾਰਨਾ, ਜਿਹੜਾ ਉਸ ਦੀ ਮੰਗ ਨੂੰ ਉਭਾਰਨਾ ਸ਼ੁਰੂ ਕਰ ਦਿੱਤਾ ਗਿਆ ਸੀ, ਜਦੋਂ ਕਿ ਸਿੱਖਾਂ ਦੇ ਵਿੱਚ ਇਸ ਤਰੀਕੇ ਦੇ ਨਾਲ ਕਿਸੇ ਸੰਗਠਨ ਦੀ, ਕਿਸੇ ਮੰਗ ਦੀ, ਕਿਸੇ ਤਰ੍ਹਾਂ ਇਸ ਚੀਜ਼ ਨੂੰ ਉਭਾਰਨ ਦੀ ਕਿਤੇ ਕੋਈ ਉਦਾਹਰਨ ਨਹੀਂ ਮਿਲਦੀ। ਅਤੇ ਉਹ ਮੁਸਲਿਮ ਲੀਗ ਜੀ ਮੁਸਲਿਮ ਲੀਗ ਨੇ ਉੱਨੀ ਸੌ ਚਾਲੀ ਦੇ ਵਿੱਚ ਆ ਕੇ ਇਸ ਨੂੰ ਲਗਭਗ ਸਪਸ਼ਟ ਕਰਤਾ ਕਿ ਸਾਨੂੰ ਆਜ਼ਾਦ ਮੁਲਕ ਚਾਹੀਦਾ। ਉੱਨੀ ਸੌ ਪੰਤਾਲੀ ਦੇ ਤਾਂ ਬਿਲਕੁਲ ਹੀ ਇਹਨੂੰ ਲਖੀ ਇੱਕ ਤਰ੍ਹਾਂ ਦੀ ਲਕੀਰ ਖਿੱਚ ਦਿੱਤੀ ਗਈ ਸੀ ਮੁਹੰਮਦ ਅਲੀ ਜਿਨਾਹ ਦੁਆਰਾ ਕਿ ਹਿੰਦੂ ਅਤੇ ਮੁਸਲਮਾਨਾਂ ਦਰਮਿਆਨ ਕੁਝ ਵੀ ਐਸਾ ਨਹੀਂ ਹੈਗਾ ਸਾਂਝਾ ਜੋ ਦੋਵਾਂ ਕੌਮਾਂ ਨੂੰ ਆਪਸ ਵਿੱਚ ਜੋੜ ਸਕੇ, ਇਸ ਕਰਕੇ ਸਾਨੂੰ ਇੱਕ ਵੱਖਰਾ ਮੁਲਕ ਚਾਹੀਦਾ। ਅਤੇ ਉਸ ਵਕਤ ਤੱਕ ਵੀ ਪੰਜਾਬ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਮੰਗ, ਕੋਈ ਹਲਚਲ ਉਸ ਵਕਤ ਨਜ਼ਰ ਨਹੀਂ ਸੀ ਆਉਂਦੀ ਇੱਕ ਵੱਖਰੀ ਸਟੇਟ ਲਈ, ਵੱਖਰੇ ਮੁਲਕ ਦੇ ਲਈ ਜਾਂ ਇੱਕ ਆਜ਼ਾਦ ਸਟੇਟ ਦੇ ਲਈ। ਉਸ ਵਕਤ ਦਾ ਜਿਹੜਾ ਸਭ ਤੋਂ ਵੱਡਾ ਡਰੋਬੈਕ ਸੀਗਾ ਉਸ ਵਕਤ, ਜਾਂ ਇੱਕ ਟੋਟਲ ਸਿੱਖਾਂ ਦੇ ਮਨ ਦੇ ਵਿੱਚ ਲੈ ਲਈਏ, ਕਹਿ ਲਈਏ ਆਪਾਂ ਆਪਾਂ ਇੱਕ ਡਰ ਦੀ ਭਾਵਨਾ ਜਿੱਥੋਂ ਪੈਦਾ ਹੋ ਜਿਹੜੀ ਪੈਦਾ ਹੋਈ ਸੀ ਕਿ ਜਾਂ ਉਹਨਾਂ ਦੇ ਮਨ ਦੇ ਵਿੱਚ ਖਿਆਲ ਆਇਆ ਕਿ ਸਾਨੂੰ ਵੀ ਇੱਕ ਵੱਖਰਾ ਸਟੇਟ, ਇੱਕ ਵੱਖਰਾ ਮੁਲਕ ਚਾਹੀਦਾ, ਉਹ ਇਹ ਸੀ ਕਿ ਪੰਜਾਬ ਭਾਰਤ ਦੀਆਂ ਕੁੱਲ ਜਿਹੜੀਆਂ ਗਿਆਰਾਂ ਸਟੇਟਾਂ ਸੀ, ਉਹਨਾਂ ਵਿੱਚੋਂ ਗਿਆਰਾਂ ਦੇ ਵਿੱਚ ਹਿੰਦੂ ਬਹੁ ਗਿਣਤੀ ਵਿੱਚ ਸੀ ਅਤੇ ਬਾਕੀ ਚਾਰ ਦੇ ਵਿੱਚ ਮੁਸਲਿਮ ਬਹੁ ਗਿਣਤੀ ਵਿੱਚ ਸੀ ਅਤੇ ਸਿੱਖ ਕਿਤੇ ਵੀ ਬਹੁ ਗਿਣਤੀ ਵਿੱਚ ਨਹੀਂ ਸੀ। ਉਸ ਵਕਤ ਉਦੋਂ ਇਹ ਵੀ ਲੱਗਦਾ ਸੀਗਾ ਕਿ ਜਿਹੜਾ ਪੰਜਾਬ ਹੈ, ਕਿਉਂਕਿ ਪੰਜਾਬ ਦੇ ਵਿੱਚ ਉਸ ਵਕਤ ਮੁਸਲਮਾਨ ਬਹੁ ਗਿਣਤੀ ਵਿੱਚ ਸੀ, ਕਰੀਬ ਤਰਵੰਜਾ ਪਰਸੈਂਟ ਆਬਾਦੀ ਜਿਹੜੀ ਉਹ ਮੁਸਲਮਾਨਾਂ ਦੀ ਸੀ ਉਸ ਵਕਤ, ਜਦੋਂ ਕਿ ਇਸ ਸਿੱਖਾਂ ਦੀ ਪੰਜਾਬ ਦੇ ਵਿੱਚ ਗਿਣਤੀ ਵੀ ਸਿਰਫ ਪੰਦਰਾਂ ਕੁ ਪਰਸੈਂਟ ਹੀ ਸੀ। ਮਤਲਬ ਮੁਸਲਮਾਨਾਂ ਦੇ ਮੁਕਾਬਲੇ ਵੀ ਉਹ ਕਰੀਬ ਕਰੀਬ ਉਹ ਤਿੰਨ ਚਾਰ ਗੁਣਾ ਘੱਟ ਸੀ।
ਮਤਲਬ ਜਿਹੜਾ ਸਿੱਖ ਸੀ ਉਹ ਕਿਸੇ ਸਟੇਟ ਦੇ ਵਿੱਚ ਹੀ ਬਹੁ ਗਿਣਤੀ ਵਿੱਚ ਨਹੀਂ ਸੀ ਹੁੰਦੇ। ਇਸ ਕਰਕੇ ਉਹਨਾਂ ਨੂੰ ਡਰ ਸੀਗਾ ਕਿ ਆਜ਼ਾਦੀ ਤੋਂ ਮਗਰੋਂ ਚਾਹੇ ਹਿੰਦੁਸਤਾਨ ਦੇ ਵਿੱਚ ਰਹਿਣ ਜਾਂ ਪਾਕਿਸਤਾਨ ਦੇ ਵਿੱਚ ਰਹਿਣ, ਉਹਨਾਂ ਨੂੰ ਦਬਾ ਦਿੱਤਾ ਜਾਏਗਾ, ਉਹ ਉਹ ਘੱਟ ਗਿਣਤੀ ਹੋਣ ਕਰਕੇ ਉਹ ਦਬਾ ਦਿੱਤੇ ਜਾਣਗੇ। ਇਸ ਕਰਕੇ ਜਦੋਂ ਉਹ ਮੰਗ ਨਾ ਮੰਨੀ ਜਾ ਨਹੀਂ ਸੀ ਮੰਨੀ ਜਾ ਸਕਦੀ ਜਾਂ ਉਸ ਦਾ ਉਸ ਹਿਸਾਬ ਦਾ ਕੋਈ ਜਿਹੜਾ ਜਿਹੜਾ ਵਾਤਾਵਰਨ ਨਹੀਂ ਬਣਿਆ ਕਿ ਆਜ਼ਾਦ ਮੁਲਕ ਮੰਗਿਆ ਜਾ ਸਕੇ, ਆਜ਼ਾਦ ਸਟੇਟ ਜਾਂ ਸੁਤੰਤਰ ਸਟੇਟ ਮੰਗੀ ਜਾ ਸਕੇ, ਤਾਂ ਇੱਕ ਉਸ ਵਕਤ ਇੱਕ ਵਿੱਚ ਵਿਚਾਲਲਾ ਰਸਤਾ ਜਿਹੜਾ ਉਹ ਅਪਣਾਇਆ ਗਿਆ। ਇੱਕ ਮੰਗ ਉਭਾਰੀ ਗਈ, ਆਜ਼ਾਦ ਪੰਜਾਬ। ਆਜ਼ਾਦ ਪੰਜਾਬ ਜਿਹੜਾ ਨਾਂ ਤੋਂ ਤਾਂ ਇਸ ਤਰ੍ਹਾਂ ਹੀ ਲੱਗਦਾ ਹੈ ਕਿ ਇਹ ਪਾਕਿਸਤਾਨ ਵਾਂਗ ਇੱਕ ਵੱਖਰੇ ਅਤੇ ਆਜ਼ਾਦ ਮੁਲਕ ਦੀ ਮੰਗ ਲੱਗਦੀ ਹੈ, ਪਰ ਇਸ ਤਰੀਕੇ ਨਾਲ ਨਹੀਂ ਸੀ। ਇਹ ਮੰਗ ਦੇ ਅਧੀਨ ਇਹ ਗੱਲ ਕਹੀ ਗਈ ਕਿ ਸਾਨੂੰ ਪਾਕਿਸਤਾਨ ਵਾਂਗ ਇੱਕ ਵੱਖਰਾ ਮੁਲਕ ਨਹੀਂ ਚਾਹੀਦਾ, ਅਸੀਂ ਸੁਤੰਤਰ ਨਹੀਂ ਹੋਣਾ ਚਾਹੁੰਦੇ, ਅਸੀਂ ਹਿੰਦੁਸਤਾਨ ਦੇ ਵਿੱਚ ਹੀ ਰਹਿਣਾ ਚਾਹੁੰਦੇ ਹਾਂ, ਪਰ ਸਾਨੂੰ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਮਾਹੌਲ ਦਿੱਤਾ ਜਾਵੇ ਕਿ ਸਾਨੂੰ ਕਿਸੇ ਦੂਜੀ ਕੌਮ ਦੇ ਅਧੀਨਗੀ, ਉਹਦੇ ਥੱਲੇ ਜਾਂ ਉਹਦੇ ਬਰਾਬਰ ਘੱਟ ਗਿਣਤੀ ਦਾ ਜਿਹੜਾ ਅਹਿਸਾਸ ਆ ਸਾਨੂੰ ਨਾ ਹੋਵੇ। ਉਹ ਕਿਵੇਂ ਹੋ ਸਕਦਾ ਸੀ? ਉਹ ਇਹ ਹੋ ਸਕਦਾ ਕਿ ਕਿ ਪੰਜਾਬ ਦੇ ਵਿੱਚ ਇਸ ਤਰੀਕੇ ਨਾਲ ਪੰਜਾਬ ਦਾ ਜਿਹੜਾ ਢਾਂਚਾ ਤਿਆਰ ਕੀਤਾ ਜਾਵੇ ਕਿ ਤਿੰਨੇ ਕੌਮਾਂ ਦੀ ਜਿਹੜੀ ਆਬਾਦੀ ਆ ਉਹ ਕਰੀਬ ਕਰੀਬ ਬਰਾਬਰ ਹੋਵੇ, ਤਾਂ ਜੋ ਕੋਈ ਵੀ ਜਿਹੜੀ ਕੌਮ ਆ ਉਹ ਆਪਣੇ ਆਪ ਨੂੰ ਘੱਟ ਗਿਣਤੀ ਦੇ ਵਿੱਚ ਸਮਝ ਕੇ ਅਧੀਨਗੀ ਦੀ ਭਾਵਨਾ ਦੇ ਵਿੱਚ ਨਾ ਰਹੇ, ਉਸ ਨੂੰ ਆਪਦੇ ਆਪ ਦਾ ਆਪਣੇ ਆਪ ਨੂੰ ਦਬਾਅ ਦੇ ਵਿੱਚ ਮਹਿਸੂਸ ਨਾ ਹੋਵੇ। ਇਹ ਕੋਈ ਵੈਸੇ ਵੀ ਕੋਈ ਨਵਾਂ ਸੰਕਲਪ ਨਹੀਂ ਸੀ, ਕੋਈ ਆਲੋਕਾਰੀ ਗੱਲ ਨਹੀਂ ਸੀ। ਇਸ ਤੋਂ ਪਹਿਲਾਂ ਜਿਹੜਾ ਸੀਗਾ ਉਹ ਛੱਬੀ ਅਕਤੂਬਰ ਉੱਨੀ ਸੌ ਇੱਕ ਨੂੰ ਪੰਜਾਬ ਦੇ ਕੁਝ ਹਿੱਸਿਆਂ ਨੂੰ ਮਿਲਾ ਕੇ ਸੂਬਾ ਸਰਹੱਦ ਪਹਿਲਾਂ ਇੱਕ ਸੂਬਾ ਬਣਾਇਆ ਗਿਆ ਸੀ। ਇਸ ਤਰੀਕੇ ਨਾਲ ਹੀ ਸਿੰਧ ਅਤੇ ਉੜੀਸਾ ਉੱਨੀ ਸੌ ਪੈਂਤੀ ਦੇ ਵਿੱਚ ਗਵਰਨਮੈਂਟ ਆਫ ਇੰਡੀਆ ਐਕਟ ਦੇ ਅਨੁਸਾਰ ਬੰਬਈ, ਮਦਰਾਸ, ਸੀ ਪੀ, ਬਿਹਾਰ ਅਤੇ ਉੜੀਸਾ ਇਹਨਾਂ ਸੂਬਿਆਂ ਦੀਆਂ ਹੱਦਬੰਦੀਆਂ ਨੂੰ ਬਦਲ ਕੇ ਇਹ ਜਿਹੜੇ ਉੜੀਸਾ ਅਤੇ ਸਿੰਧ ਜਿਹੜੇ ਸੂਬੇ ਸੀ ਉਹ ਵੀ ਹੋਂਦ ਵਿੱਚ ਆਏ ਸੀ। ਇਹੀ ਨਹੀਂ, ਉਸ ਵਕਤ ਆਂਧਰਾ ਅਤੇ ਕਰਨਾਟਕਾ ਵੀ ਇਹ ਇਸ ਤਰ੍ਹਾਂ ਦੀ ਮੰਗ ਲੈ ਕੇ ਸੰਘਰਸ਼ ਕਰ ਰਹੇ ਸੀ, ਮੰਗ ਲੈ ਕੇ ਉਭਾਰ ਰਹੇ ਸੀ ਆਪਣੀ ਮੰਗ ਨੂੰ ਕਿ ਸਾਨੂੰ ਵੀ ਇਸ ਤਰੀਕੇ ਨਾਲ ਵੱਖਰਿਆ ਕੀਤਾ ਜਾਵੇ। ਜੇ ਆਪਾਂ ਲੀਡਰਸ਼ਿਪ ਦੀ ਗੱਲ ਕਰਦੇ ਹਾਂ ਕਿ ਉਸ ਵਕਤ ਆਜ਼ਾਦ ਪੰਜਾਬ ਦੀ ਜਿਹੜੀ ਲੀਡਰਸ਼ਿਪ ਹੈ, ਆਜ਼ਾਦ ਪੰਜਾਬ ਦੇ ਲਈ ਕਿਹੜੀ ਲੀਡਰਸ਼ਿਪ ਅੱਗੇ ਹੋ ਕੇ ਕੰਮ ਕਰ ਰਹੀ ਸੀ, ਉਹਨਾਂ ਵਿੱਚ ਮਾਸਟਰ ਤਾਰਾ ਸਿੰਘ ਸੀ ਜੋ ਕਿ ਪ੍ਰਧਾਨ ਸੀਗੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਸਰਦਾਰ ਸੰਤੋਖ ਸਿੰਘ ਐਮ ਐਲ ਏ ਸੀ, ਗਿਆਨੀ ਸ਼ੇਰ ਸਿੰਘ ਚੀਫ ਐਡੀਟਰ ਪੰਜਾਬ, ਸਰਦਾਰ ਰਵੇਲ ਸਿੰਘ ਮੀਤ ਸਕੱਤਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ committee, Sardar Mahinder Singh Ajit book agency, advocate Kartar Singh ਅਤੇ ਐਡਵੋਕੇਟ ਗਿਆਨੀ ਕਰਤਾਰ ਸਿੰਘ, ਸਰਦਾਰ ਇੰਦਰ ਸਿੰਘ ਕਾਨਪੁਰ, ਐਡਵੋਕੇਟ ਗੋਪਾਲ ਸਿੰਘ। ਇਹ ਉਹ ਸ਼ਖਸੀਅਤਾਂ ਸੀ ਜਿਹੜੀਆਂ ਇਸ ਮੰਗ ਨੂੰ ਲੈ ਕੇ ਕਾਫੀ ਸੀਰੀਅਸਲੀ ਕੰਮ ਕਰ ਰਹੀਆਂ ਸੀ। ਬੇਸ਼ੱਕ ਸਰਦਾਰ ਸੰਤ ਸਿੰਘ ਐਮ ਐਲ ਏ, ਸਰਦਾਰ ਅਮਰ ਸਿੰਘ ਸ਼ੇਰੇ ਪੰਜਾਬ ਅਤੇ ਬਾਬਾ ਖੜਕ ਸਿੰਘ ਉਹ ਕਿਸੇ ਕਾਰਨ ਕਰਕੇ ਵੱਖੋ ਵੱਖਰੇ ਆਪਣੇ ਤਰਕਾਂ ਕਰਕੇ ਇਸ ਮੰਗ ਦਾ ਸਮਰਥਨ ਨਹੀਂ ਕਰ ਰਹੇ ਸੀ, ਪਰ ਫਿਰ ਵੀ ਬਹੁ ਗਿਣਤੀ ਜਿਹੜੇ ਸਿੱਖ ਸੀਗੇ ਉਹ ਇਸ ਸੰਕਲਪ ਦੇ ਨਾਲ ਸਹਿਮਤ ਸੀ।
ਉੱਨੀ ਸੌ ਇਕੱਤੀ ਦੇ ਵਿੱਚ ਜਦੋਂ ਗਾਂਧੀ ਇਰਵਿਨ ਸਮਝੌਤਾ ਹੋਇਆ, ਉਸ ਵਕਤ ਸਿੱਖਾਂ ਦਾ ਇੱਕ ਵਫਦ ਮਿਲਿਆ। ਉਸ ਵਫਦ ਨੇ ਮਹਾਤਮਾ ਗਾਂਧੀ ਸਾਹਮਣੇ ਜਿਹੜੀਆਂ ਸਿੱਖਾਂ ਨਾਲ ਸੰਬੰਧਿਤ ਸਤਾਰਾਂ ਮੰਗਾਂ ਸੀ, ਉਹਨਾਂ ਦੇ ਵਿੱਚ ਇਸ ਮੰਗ ਨੂੰ ਵੀ ਮੋਟੇ ਤੌਰ 'ਤੇ ਉਭਾਰਿਆ ਕਿ ਸਾਨੂੰ ਆਜ਼ਾਦ ਪੰਜਾਬ ਦਾ ਸੰਕਲਪ ਦੇ ਅਧੀਨ ਸਾਨੂੰ ਸਟੇਟ ਜਿਹੜਾ ਉਹ ਸਿਰਜਿਆ ਜਾਵੇ। ਉਸ ਤੋਂ ਮਗਰੋਂ ਇੱਕ ਡੈਪੂਟੇਸ਼ਨ ਸਿੱਖਾਂ ਦਾ ਵਾਇਸਰਾਏ ਲਾਰਡ ਵੈਲਿੰਗਟਨ ਨੂੰ ਸ਼ਿਮਲਾ ਵਿੱਚ ਮਿਲਿਆ ਸੀ। ਉਸ ਡੈਪੂਟੇਸ਼ਨ ਨੇ ਵੀ ਵਾਇਸਰਾਏ ਦੇ ਸਾਹਮਣੇ ਇਹ ਗੱਲ ਜਿਹੜੀ ਸੀਗੀ, ਇਹ ਮੰਗ ਸੀ, ਉਹ ਵੱਡੇ ਪੱਧਰ 'ਤੇ ਉਭਾਰੀ। ਇਸ ਤੋਂ ਮਗਰੋਂ ਗੋਲਮੇਜ ਕਾਨਫਰੰਸ ਦੇ ਉੱਤੇ ਚੀਫ ਖਾਲਸਾ ਦੀਵਾਨ ਨੇ ਵੀ ਇਹ ਮੰਗ ਜਿਹੜੀ ਸੀ ਉਹ ਵੱਡੇ ਤੌਰ 'ਤੇ ਉਭਾਰੀ ਅਤੇ ਇਹ ਫਿਰ ਇਸ ਤੋਂ ਮਗਰੋਂ ਇਹੀ ਮੰਗ ਜਿਹੜੀ ਸੀ ਉਹ ਦੂਜੀ ਗੋਲਮੇਜ ਕਾਨਫਰੰਸ ਦੇ ਵਿੱਚ ਵੀ ਉਭਾਰੀ ਗਈ। ਫਿਰ ਉੱਨੀ ਸੌ ਤਰਤਾਲੀ ਦੇ ਵਿੱਚ ਸਰ ਸਟੈਫਰਡ ਕ੍ਰਿਪਸ ਆਪਣੀਆਂ ਤਜਵੀਜ਼ਾਂ ਲੈ ਕੇ ਜਦੋਂ ਹਿੰਦੁਸਤਾਨ ਆਇਆ, ਤਾਂ ਉਹਨਾਂ ਤਜਵੀਜ਼ਾਂ ਦੇ ਵਿੱਚ ਮੁਸਲਮਾਨਾਂ ਨੂੰ ਵੱਖਰਾ ਮੁਲਕ ਪਾਕਿਸਤਾਨ ਦੇਣ ਬਾਰੇ ਤਾਂ ਮੰਨ ਲਿਆ ਗਿਆ ਸੀ, ਪਰ ਆਜ਼ਾਦ ਪੰਜਾਬ ਬਾਰੇ ਇਸ ਵਿੱਚ ਕੁਝ ਨਹੀਂ ਸੀ ਕਿਹਾ ਗਿਆ, ਉਹ ਬਿਲਕੁਲ ਚੁੱਪ ਸੀ। ਇਸ ਗੱਲ ਨੇ ਸਿੱਖਾਂ ਨੂੰ ਬੜਾ ਨਿਰਾਸ਼ ਕੀਤਾ ਅਤੇ ਉਹਨਾਂ ਸਰ ਸਟੈਫਰਡ ਕ੍ਰਿਪਸ ਸਾਹਮਣੇ ਜ਼ਬਰਦਸਤ ਰੋਸ ਜ਼ਾਹਰ ਕੀਤਾ ਅਤੇ ਉਸ ਨੂੰ ਕਿਹਾ ਕਿ ਉਹ ਸਾਨੂੰ ਜਾਣਬੁੱਝ ਕੇ ਬਘਿਆੜਾਂ ਸਾਹਮਣੇ ਸੁੱਟ ਰਹੇ ਨੇ। ਸਰ ਸਟੈਫਰਡ ਕ੍ਰਿਪਸ ਨੇ ਉਸ ਵਕਤ ਸਿੱਖਾਂ ਨਾਲ ਹਮਦਰਦੀ ਤਾਂ ਜ਼ਾਹਰ ਕੀਤੀ, ਪਰ ਫਿਲਹਾਲ ਕੁਝ ਕਰਨ ਤੋਂ ਉਹਨਾਂ ਨੇ ਹੱਥ ਖੜ੍ਹੇ ਕਰ ਦਿੱਤੇ। ਹਾਂ, ਉਹਨਾਂ ਨੇ ਇਹ ਗੱਲ ਜ਼ਰੂਰ ਕਹੀ ਕਿ ਉਹ ਇਸ ਸੰਕਲਪ ਨੂੰ ਪੂਰਾ ਕਰਨ ਕਰਨ ਲਈ ਆਪਣੇ ਪੱਧਰ 'ਤੇ ਨਿੱਜੀ ਤੌਰ 'ਤੇ ਯਤਨ ਜ਼ਰੂਰ ਕਰਨਗੇ, ਪਰ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰੀਕੇ ਦਾ ਕੋਈ ਯਤਨ ਜਾਂ ਇਸ ਤਰੀਕੇ ਨਾਲ ਕੋਈ ਪੋਜ਼ੀਟਿਵ ਰਿਜ਼ਲਟ ਸਾਹਮਣੇ ਨਾ ਆਇਆ ਅਤੇ ਇੰਨੇ ਯਤਨਾਂ ਦੇ ਬਾਵਜੂਦ ਆਜ਼ਾਦ ਪੰਜਾਬ ਅਮਲੀ ਰੂਪ ਦੇ ਵਿੱਚ ਹੋਂਦ ਵਿੱਚ ਨਾ ਆ ਸਕਿਆ ਅਤੇ ਪਾਕਿਸਤਾਨ ਬਣਨ ਵੇਲੇ ਪੰਜਾਬ ਨੂੰ ਦੋ ਹਿੱਸਿਆਂ ਵਿੱਚ ਵੰਡੇ ਜਾਣ ਦਾ ਫੈਸਲਾ ਉਹ ਜਿਹੜਾ ਸੀਗਾ ਉਹਦੇ 'ਤੇ ਦਸਤਖਤ ਕਰ ਦਿੱਤੇ ਗਏ।